ਜਦੋਂ Rajvir jawanda ਦਾ ਅੰਤਿਮ ਸੰਸਕਾਰ ਹੋ ਰਿਹਾ ਸੀ ਤਾਂ ਉੱਥੇ ਕੁਝ ਲੋਕਾਂ ਨੇ ਬਹੁਤ ਜ਼ਿਆਦਾ ਘਟੀਆ ਹਰਕਤ ਕੀਤੀ ਆ। ਤੁਸੀਂ ਜਾਣਦੇ ਹੋ, ਰਾਜਵੀਰ ਜਵੰਦੇ ਦੇ ਦੁੱਖ ਦੇ ਵਿੱਚ ਬਹੁਤ ਜ਼ਿਆਦਾ ਲੋਕ ਆਏ ਸੀ ਤੇ ਬਹੁਤ ਜ਼ਿਆਦਾ ਪੰਜਾਬੀ ਸਿੰਗਰ ਆਏ ਸੀ। ਬੱਬੂ ਮਾਨ ਹੋ ਗਿਆ, ਰਣਜੀਤ ਬਾਵਾ, ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ ਤੇ ਅਰਜਨ ਢਿੱਲੋਂ ਦੀ ਗੱਲ ਕਰੀਏ, ਉਹ ਸਤਿੰਦਰ ਤੇ ਹੋਰ ਬੜੇ ਨਾਮਵਰ ਸਿੰਗਰ, ਸਰਤਾਜ ਦੀ ਗੱਲ ਕਰੀਏ, ਬਹੁਤ ਸਾਰੇ ਸਿੰਗਰ ਆਏ ਸੀ। ਪਰ ਕੁਝ ਕੁ ਲੋਕਾਂ ਨੇ ਉੱਥੇ ਬਹੁਤ ਘਟੀਆ ਹਰਕਤ ਕੀਤੀ ਆ। ਰਾਜਵੀਰ ਜਵੰਦੇ ਦਾ ਜਦੋਂ ਸੰਸਕਾਰ ਹੋ ਰਿਹਾ ਸੀ ਤਾਂ ਕਈ ਵੱਡੇ ਕਲਾਕਾਰਾਂ ਦੇ ਵੀ ਬਈ ਫੋਨ ਚੋਰੀ ਕਰ ਲਏ, ਜਿਹਦੇ ਵਿੱਚੋਂ ਗਗਨ ਕੋਕਰੀ ਦਾ ਫੋਨ ਚੋਰੀ ਹੋ ਗਿਆ, ਜਸਵੀਰ ਜੱਸੀ ਦਾ ਜਿਹੜਾ ਫੋਨ ਚੋਰੀ ਹੋ ਗਿਆ, ਪਿੰਕੀ ਧਾਲੀਵਾਲ ਦਾ ਫੋਨ ਹੈ ਜਿਹੜਾ ਚੋਰੀ ਹੋ ਗਿਆ। ਫੋਨ ਚੋਰੀ ਕਰਨ ਵਾਲਿਆਂ ਨੇ ਇਹ ਨਹੀਂ ਸੋਚਿਆ ਵੀ ਅਸੀਂ ਪਹੁੰਚੇ ਕਿੱਥੇ ਹੋਏ ਆ। ਕੋਈ ਉਹ ਮੇਲੇ ਤੇ ਨਹੀਂ ਆਏ ਸੀ, ਕੋਈ ਬਾਜ਼ਾਰ ਵਿੱਚ ਨਹੀਂ ਆਏ ਸੀ। Rajvir jawanda ਪੰਜਾਬ ਦੇ ਨਾਮੀ ਸਿੰਗਰ ਦਾ ਅੰਤਿਮ ਸੰਸਕਾਰ ਸੀ। ਇੱਕ ਪਾਸੇ ਉਹਨਾਂ ਦੀ ਭੈਣ, ਉਹਨਾਂ ਦੀ ਮਾਤਾ, ਉਹਨਾਂ ਦੇ ਬੱਚੇ, ਉਹਨਾਂ ਦੀ ਮਾਤਾ ਤੇ ਉਹਨਾਂ ਦਾ ਸਾਰਾ ਹੋਰ ਪਰਿਵਾਰ, ਪਿੰਡ ਵਾਲੇ ਜਾਂ ਫਿਰ ਦੋਸਤ ਮਿੱਤਰ ਸਾਰੇ ਰੋ ਰਹੇ ਸੀ। ਪਰ ਕੁਝ ਲੋਕ ਜਦੋਂ ਮੜੀਆਂ ਤੇ Rajvir jawanda ਮੱਚ ਰਿਹਾ ਸੀ, ਉਸ ਵੇਲੇ ਬਹੁਤ ਲੋਕਾਂ ਨੇ ਜਿਹੜਾ ਰਾਜਵੀਰ ਜਵੰਦੇ ਦੇ ਜਿੰਨੇ ਵੀ ਦੋਸਤ ਸੀ, ਸਾਥੀ ਮਿੱਤਰ, ਗਗਨ ਕੋਕਰੀ ਵਰਗੇ, ਉਹਨਾਂ ਦਾ ਫੋਨ ਚੋਰੀ ਕਰ ਲਿਆ ਸੀਗਾ। ਜੇ ਚੋਰੀ ਹੋਣ ਵਾਲੇ ਮੋਬਾਈਲਾਂ ਦੀ ਗਿਣਤੀ ਕਰੀਏ ਤਾਂ ਡੇਢ ਸੌ ਤੋਂ ਉੱਪਰ ਹੈ, ਜਿਹਦੇ ਵਿੱਚ ਕਲਾਕਾਰਾਂ ਦੇ ਵੀ ਤੇ ਆਮ ਲੋਕਾਂ ਦੇ। ਐਵੇਂ ਨਹੀਂ ਵੀ ਇਕੱਲੇ ਕਲਾਕਾਰਾਂ ਦੇ ਕੱਢੇ ਗਏ, ਆਮ ਲੋਕਾਂ ਦੇ ਵੀ ਜਿਹੜੇ ਉੱਥੇ ਫੋਨ ਕੱਢੇ ਗਏ ਨੇ। ਸੋਚਣ ਵਾਲੀ ਗੱਲ ਇਹ ਆ ਵੀ ਇਹ ਲੋਕ ਹੈ ਕੌਣ ਨੇ, ਵੀ ਇਹ ਚੋਰੀ ਕਰਨ ਗਏ ਸੀ ਸਿਰਫ ਤੇ ਇਹਨਾਂ ਨੂੰ ਰਾਜਵੀਰ ਜਵੰਦੇ ਦੇ ਅੰਤਮ ਸੰਸਕਾਰ ਵਾਲੇ ਦਿਨ ਹੀ ਜਿਹੜੀ ਚੋਰੀ ਕਰਨੀ ਸੀਗੀ। ਹੋ ਸਕਦਾ ਕੁਝ ਕੁ ਲੋਕਾਂ ਦੇ ਫੋਨ ਜਿਹੜੇ ਡਿੱਗ ਵੀ ਗਏ ਹੋਣ, ਪਰ ਡੇਢ ਸੌ ਲੋਕਾਂ ਦੇ ਫੋਨ ਡਿੱਗਦੇ ਨਹੀਂ ਹੁੰਦੇ, ਲੋਕ ਚੋਰੀ ਹੀ ਕਰਕੇ ਲੈ ਕੇ ਗਏ ਨੇ। ਕੁਛ ਕੁ ਦੇ ਆਪਾਂ ਮੰਨ ਲਈਏ ਪੰਜ ਚਾਰ ਦੇ ਡਿੱਗੇ ਹੋਣ, ਪਰ ਸਾਰਿਆਂ ਦੇ ਡਿੱਗਦੇ ਵੀ ਨਹੀਂ ਹੈ ਨਾ।
ਪਰ ਕਈ ਵਾਰੀ ਸਿਚੁਏਸ਼ਨ ਇਹੋ ਜਿਹੀ ਹੁੰਦੀ ਹੈ ਕਿ ਮੈਂ ਨਾ ਤਾਂ ਮੈਂ ਉਹਦੀ ਫਸਟ ਏਡ ਬਾਰੇ ਬੋਲ ਸਕਦਾ ਚੀਜ਼ਾਂ, ਪਰ ਘਰਦਿਆਂ ਨੇ ਜਿੰਨਾ ਜ਼ੋਰ ਲਾਉਣਾ ਸੀਗਾ ਉਹ ਲਾਇਆ। ਜਿੰਨਾ।
ਇਹ ਵੀ।